ਤੇ ਵੀਰੋ ਆ ਗਏ ਆਪਾਂ ਮੋਟਰ ਪਾ ਤੇ ਆ ਇੱਧਰ ਆਪਣੀ ਮੂਲੀਆਂ ਦੇਖ ਲਓ ਬਈ, ਪਾਲਕ ਬਾਰਾਂ ਮਹੀਨੇ ਤੀਹ ਦਿਨ ਹੁੰਦੀ ਰਹਾ। ਤੇ ਇੱਧਰ ਆਪਣੀ ਜਿਹੜੀ ਆਪਾਂ ਨੇ ਬੇਲਾਂ ਲਾਈਆਂ ਹੋਈਆਂ, ਸਾਨੂੰ ਪਤਾ ਹੀ ਹੈ ਘੀਆ ਘੂਆ ਦੀਆਂ, ਤੇ ਬਾਕੀ ਭਿੰਡੀ ਲੱਗੀ ਹੋਈ, ਸਾਰੀ ਪੱਟ ਕੇ ਆਪਾਂ ਜਗ੍ਹਾ ਗੁੱਡਦੀ ਸੀ। ਤੇ ਬਾਕੀ ਮੋਟਰ ਆਪਣੀ ਚੱਲ ਰਹੀ ਹੈ ਵੀਰੋ, ਪਰੇ ਬਰਸੀਨ 'ਚ ਪਾਣੀ ਲਾਇਆ ਕਿਸੇ ਨੇ। ਤੇ ਬਾਕੀ ਰੇਹ ਰੂਹ ਆਪਾਂ ਉੱਧਰ ਪਾਇਆ ਇੱਕ ਕਿੱਲੇ 'ਚ, ਤੇ ਹੁਣ ਆਪਾਂ ਨੇ ਉਹ ਬਰਸੀਨ 'ਚ ਪਾਣਾ ਆਪਣੇ ਉੱਧਰ। ਤੇ ਅੱਧਾ ਥੈਲਾ ਪਿਆ ਸੀ ਤੇ ਬਰਸੀਨ 'ਚ ਪਾਉਂਦੇ ਆ। ਬਾਕੀ ਸਬਜ਼ੀ ਦਿਖਾਉਂਦੇ ਆ ਤੁਹਾਨੂੰ ਆਪਣੀ ਕਿੱਡੀ ਕਿੱਡੀ ਹੋ ਗਈ। ਤੇ ਆ ਇੱਧਰ ਵੀ ਪਾਲਕ ਲਾਈ ਹੋਈ, ਉੱਧਰ ਗੋਭੀ ਬਈ ਹਜੇ ਹੋਈ ਨਹੀਂ, ਫੁੱਲ ਤਾਂ ਹੋ ਗਏ ਬੜੇ ਬੜੇ। ਤੇ ਆਲੂ ਲਾਏ ਹੋਏ ਆ ਤੇ ਆਪਣੇ ਨਸਲ ਹੋ ਗਏ, ਤੇ ਉੱਧਰ ਵੀ ਗੋਭੀ ਆ, ਤੇ ਉੱਧਰ ਉਹ ਮੇਥੀ ਹੋ ਗਈ, ਤੇ ਪਰੇ ਆਲੂ, ਤੇ ਇੱਧਰ ਵੀ ਆਪਣਾ ਨਸਲ ਹੋ ਗਿਆ, ਤੇ ਉਹ ਮੂਲੀ ਹੋ ਗਈ। ਤੇ ਇੱਕ ਚੀਜ਼ ਹੋਰ ਦਿਖਾਉਂਦੇ ਆ ਵੀਰੋ ਤੁਹਾਨੂੰ, ਬੜੀ ਜਿਹੜੀ ਆਪਣੇ ਬ੍ਰਾਂਡ ਇਸ ਵਾਰ ਨਸਲ ਲਾਇਆ, ਦੇਖੋ ਮੋਟਾ ਨਸਲ ਤੇ ਨਵਾਂ ਬੀਜ ਆ ਇਸ ਵਾਰ ਲਾਇਆ ਹੋਇਆ। ਤੇ ਉਹ ਸੱਤਾ ਉੱਧਰ ਅਮਰੂਦਾਂ ਦੇ ਪਹੁੰਚ ਗਿਆ ਅਮਰੂਦ ਖਾਣ। ਤੇ ਬਾਕੀ ਕਣਕ ਨੂੰ ਵੀਰੋ ਆਪਾਂ ਦੂਜੇ ਦੂਜਾ ਪਾਣੀ ਲਾਤਾ, ਕਿੱਲੇ ਨੂੰ ਦੋ ਪਾਣੀ ਲੱਗੇ ਤੇ ਇੱਕ ਦੋ ਪਾਣੀ ਲੱਗ ਕੇ ਤੇ ਆ ਦੇਖੋ ਵਧੀਆ ਹੋ ਗਈ। ਤੇ ਰੇਹ ਦੋ ਦੋ ਥੈਲੇ ਪੈ ਗਏ। ਤੇ ਬਾਕੀ ਉਹ ਕਿੱਲੇ 'ਚ ਲਾਇਆ ਹੋਇਆ ਤਾਂ ਕੱਲ੍ਹ, ਤੇ ਉਹ ਵੀ ਭਰਦੇ ਆ ਦੋ। ਤੇ ਇੱਧਰ ਆ ਕਣਕ ਵੀ ਵੀਰੋ ਪਾਣੀ ਤੇ ਆਈ ਹੋਈ ਆ, ਤੇ ਦੂਜਾ ਪਾਣੀ ਲਾਣਾ ਹੁਣ ਇਹਨੂੰ। ਤੇ ਜਿਹੜਾ ਮੀਂਹ ਦੱਸਿਆ ਹੋਇਆ ਵੀਰੋ ਚੌਵੀ ਪੱਚੀ ਤਰੀਕ ਦਾ, ਤੇ ਇਸ ਕਰਕੇ ਆਪਾਂ ਹਲੇ ਲਾਉਂਦੇ ਲਾਣਾ ਨਹੀਂ ਇਹਨੂੰ। ਤੇ ਆ ਦੇਖੋ ਇੱਧਰ ਸਰੋਂ ਹੀ ਵਧੀਆ ਹੋ ਗਈ, ਲਾਣ ਲਾਣ ਆਪਾਂ ਬੀਜੀ ਸੀ ਪਰ ਕਿਤੇ ਕਿਤੇ ਨਹੀਂ ਹੋਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਜਿਹੜੇ ਆਪਣੇ ਦੁਪਹਿਰ ਕੇ ਤਿੰਨ ਵੱਜ ਗਏ ਤੇ ਅੱਜ ਹੋ ਗਈ ਵੀਰੋ ਇੱਕੀ ਦਸੰਬਰ, ਤੇ ਤੁਹਾਨੂੰ ਪਤਾ ਦਸੰਬਰ ਦਾ ਮਹੀਨਾ ਵੀਰੋ ਸਵਾ ਕੇ ਦਿਨ ਵੀ ਚੱਲ ਗਏ। ਤੇ ਮੋਟਰ ਪਾਏ ਤੇ ਪਹਿਲਾਂ ਭਰੇ ਪਾ ਕੇ ਆਉਂਦੇ ਇੱਕ ਥੈਲਾ, ਤੇ ਉਹ ਪਰਾਂ ਜਿੱਥੇ ਆਪਾਂ ਗਿਆਰਾਂ ਇੱਕੀ ਲਾਈ ਹੋਈ ਸੀ ਉੱਥੇ ਪਾਣੀ ਰੇਹ ਪਾ ਕੇ ਆਉਣਾ ਇੱਕ ਥੈਲਾ, ਤੇ ਫਿਰ ਆਪਾਂ ਮੋਟਰ ਤੇ ਆਵਾਂਗੇ। ਤੇ ਚਲੋ ਫਿਰ ਪਹਿਲਾਂ ਆਪਾਂ ਰੇਹ ਰੂਹ ਪਾ ਕੇ ਤੁਹਾਨੂੰ ਦਿਖਾਉਂਦੇ ਹਾਂ। ਤੇ ਕਣਕ ਥੋੜ੍ਹੀ ਜਿਹੀ ਪੀਲੀ ਹੋ ਗਈ, ਇਸ ਕਰਕੇ ਅੱਜ ਥੈਲਾ ਹੋਰ ਪਾ ਦੀ। ਇੱਕ ਆਪਾਂ ਪਾਣੀ ਲਾਉਣ ਤੇ ਪਹਿਲਾਂ ਪਾਇਆ ਦਾ, ਤੇ ਪਾਣੀ ਲਾਇਆ ਹੁਣ ਇੱਧਰ ਦੇਖ ਲਓ ਭਾਈ, ਡਲੇ ਬਹੁਤ ਆਣੇ ਮਾ ਡਲੇ।
ਲੈ ਫੋਨ ਆ ਗਿਆ ਵਿੱਚ।
ਤੇ ਅੱਜ ਰੇਹ ਪਾ ਦਈਏ ਫਿਰ ਸੁੱਤੇ।
ਪਾ ਦੇ ਪਾ ਦੇ। ਤੈਂ ਕਿ
ਤੇ ਭਾਈ ਡਲੇ ਬਹੁਤ ਆ, ਦੇਖੋ ਡਲੇ ਡਲੇ ਦੇਖੋ ਰੇਹ ਮਾ।
ਹੂੰ ਇਹ ਕਿੱਲੇ ਚ ਪਾਣਾ।
ਇਹ ਕਿੱਲੇ ਪਾਣਾ ਬਈ, ਕਣਕ ਹੋ ਗਈ ਪੀਲੀ ਜ਼ਿਆਦਾ, ਇਸ ਕਰਕੇ ਪਾਣਾ ਪੈ ਰਿਹਾ ਅੱਜ।
ਹੂੰ। ਹਾਂ।
ਤੇ ਦੂਜਾ ਥੈਲਾ ਪਾ ਰਹੇ ਆ, ਪਹਿਲਾਂ ਪਾਇਆ ਇੱਕ ਥੈਲਾ।
ਹਾਂ।
ਚੱਲ ਚਿੰਟ ਕੇ ਬਣਾਏ ਕਰ ਕੱਢਦੀ। ਇਹ ਪਾ ਰਹੇ ਆ ਅੱਜ, ਤੇ ਪਾਣੀ ਲਾ ਕੇ ਇਹਦਾ ਕਣਕ ਹੋ ਗਈ ਪੀਲੀ। ਓਹੋ, ਝੋਲੀ ਪੱਟ ਗਈ।
ਲੈ ਵੀ ਪਾ ਦਿਆ ਰੇ ਵੀਰੋ, ਚੱਪਲਾਂ ਵਿੱਚ ਰਹਿ ਗਈਆਂ ਦੀ ਆਪਣੀ।
ਪੈ ਗਿਆ ਰੇ ਸਾਰਾ।
ਰੇ ਤੋਂ ਬਾਈ ਪੈ ਗਿਆ ਬਹੁਤ ਲੰਬਾ ਕਿੱਲਾ ਆਇਓ,
ਹੂੰ। ਲੰਬਾ ਹੀ ਬਹੁਤ ਆ।
ਤੱਕ ਜਾ ਰਹੀ ਆ।
ਹੂੰ।
ਔਖਾ ਮੁੜਕਾਣਾ ਬੜਾ ਏਡੀ ਦੂਰ ਤੇ। ਤੇ ਇੱਕ ਥੈਲਾ ਆਪਾਂ ਨੇ ਪਾ ਦਈਏ, ਇੱਕ ਥੈਲਾ ਪਾਣਾ ਦਾ।
ਹੋਰ ਪਾਣਾ? ਅੱਛਾ।
ਤੇ ਹੋ ਗਈ ਫ੍ਰੀ ਹੁਣ। ਤੇ ਹੁਣ ਬਾਈ ਉਹ ਬਰਸੀਨ ਮਾ ਪਾਣਾ, ਹੁਣ ਉਹ ਕਣਕ ਦੇਖ ਕੇ ਆਣੀ ਆ, ਪਰਾਂ ਪਾਣੀ ਲੱਗ ਰਿਹਾ ਇਹਦਾ।
ਹੂੰ।
ਤੇ ਬਰਸੀਨ ਮਾ ਪਾਣਾ ਥੋੜਾ ਥੋੜਾ। ਚਲੋ ਫਿਰ ਉੱਥੇ ਜਾ ਕੇ ਦਿਖਾਉਂਦੇ ਆ ਤੁਹਾਨੂੰ। ਲੈ ਪਹੁੰਚ ਗਏ ਮੋਟਰ ਪਾ ਤੇ ਰੇ ਆਪਾਂ ਪਾਏ ਕਿੱਲੇ ਮਾ, ਤੇ ਆਪਾਂ ਨੇ ਬਰਸੀਨ ਮਾ ਪਾਣਾ, ਮੋਟਰ ਕੇ ਅੰਦਰ ਪਿਆ ਰੇ।
इस वृक्ष पर राजहंस के समान व्यवहार करते हैं।
ਬਾਕੀ ਵੀਰੋ ਦੂਈ ਮੋਟਰ ਤੇ ਆਏ ਤੇ ਚਾਚੇ ਦੀ ਤੇ ਤੇ ਆਪਾਂ ਨੇ ਇਹ ਮੋਟਰ ਉਹ ਪਰੇ ਪਿੰਡ ਕੋਲ ਨਾ ਆਪਣੀ ਕਣਕ ਤੇ ਲਾਈ ਹੋਈ ਆ, ਕਣਕ ਭਰ ਰਹੇ ਆ ਉੱਧਰ ਵੀ ਪਿੰਡ ਕੋਲ। ਤੇ ਆਪਣੀ ਮੋਟਰ ਵੀਰੋ ਥੋੜ੍ਹੀ ਜਿਹੀ ਪਾਈਪਲਾਈਨ ਫੁੱਟ ਰਹੀ, ਇਸ ਕਰਕੇ ਚਲਾਈ ਨਹੀਂ ਹੋਈ। ਆ ਚਲਾਈ ਹੋਈ ਸੀ, ਦੋ ਤਿੰਨ ਦਿਨ ਹੋ ਗਏ। ਤੇ ਪਾਣੀ ਇਹਦਾ ਘੱਟ ਆ ਥੋੜ੍ਹਾ ਜਿਹਾ, ਤੇ ਇਸ ਕਰਕੇ ਦੋ ਦਿਨ ਹੋ ਗਏ ਕਣਕ ਭਰ ਗਈ ਤੇ ਬੰਦ ਕਰਨ ਆਏ ਸੀ। ਇੱਧਰ ਦੇਖ ਲਓ, ਤੇ ਰੇਹ ਰੂ ਆਪਾਂ ਉੱਧਰ ਪਾਇਆ ਏ ਤੇ ਕਣਕ ਕੁਣਕ ਤੁਹਾਨੂੰ ਪਤਾ ਹੀ ਆ। ਤੇ ਦੂਜੇ ਪਾਣੀ ਆਪਾਂ ਨੇ ਕਿਸੇ ਕਿਸੇ ਕਿੱਲੇ ਨੂੰ ਲਾਤਾ ਤੇ ਕੋਈ ਕੋਈ ਰਹਿ ਗਿਆ। ਤੇ ਹੁਣ ਉਸ ਤੋਂ ਬਾਅਦ ਆਪਾਂ ਵੀਰੋ ਕਣਕ 'ਚ ਤਾਂ ਰੇਹ ਪਾਇਆ ਇੱਕ ਇੱਕ ਥੈਲਾ, ਆਪਾਂ ਦੋ ਥੈਲੇ ਪੈ ਗਏ ਉਹ ਗਿਆਰਾਂ ਇੱਕੀ 'ਚ। ਤੇ ਹੁਣ ਬਰਸੀਨ 'ਚ ਪਾਉਣਾ, ਤੇ ਚਲੋ ਫਿਰ ਬਰਸੀਨ 'ਚ ਪਾਉਂਦੇ ਆ ਜਾ ਕੇ, ਤੇ ਫਿਰ ਚਲਾਏ ਘਰਾਂ ਨੂੰ। ਤੇ ਚਲੋ ਫਿਰ ਵੀਰੋ ਚੱਲਦੇ ਹਾਂ ਆਪਾਂ ਤੇ ਬਰਸੀਨ 'ਚ ਰੇਹ ਪਾਉਣਾ। ਤੇ ਰੇਹ ਆਪਾਂ ਇੱਕ ਥੈਲਾ ਉੱਧਰ ਪਾਇਆ ਏ, ਤੇ ਇੱਕ ਆਪਣਾ ਇੱਥੇ ਜਿਹੜਾ ਪਿਆ ਕੋਠੇ 'ਚ ਬਚਿਆ ਹੋਇਆ ਅੱਧਾ ਅੱਧੇ ਕੁ ਥੈਲਾ, ਤੇ ਉਹ ਬਰਸੀਨ 'ਚ ਪਾਉਂਦੇ ਆ। ਤੇ ਆਹ ਪਿਆ ਦੇਖੋ ਵੀਰੋ ਬਚਿਆ, ਤੇ ਚੱਕ ਕੇ ਉੱਧਰ ਲੈ ਜਾਂਦੇ ਆ। ਤੇ ਮੋਟਰ ਆਪਣੀ ਚੱਲ ਰਹੀ ਆ। ਤੇ ਮੌਸਮ ਦੇਖੋ ਅੱਜ ਕਾ ਬਹੁਤ ਵਧੀਆ ਹੋਇਆ ਹੋਇਆ, ਧੁੱਪ ਨਿਕਲੀ ਹੋਈ ਆ। ਹੁਣ ਤਾਂ ਵੈਸੇ ਜ਼ਿਆਦਾ ਧੁੱਪ ਹੀ ਨਿਕਲ ਰਹੀ ਆ। ਛੱਤਾ ਦੇਖੋ ਬਈ ਤਰ੍ਹਾਂ ਬੈਠਾ ਚੈਟ ਲੱਗ ਰਿਹਾ ਕਰਨ ਮੁੰਡੇ ਨੇ, ਦੇਖੋ ਲਕੋ ਲਈ ਹੁਣ ਟੈ ਚੈਟ ਆਪਣੀ। ਇਹ ਉਹ ਦੇਖੋ ਹੋਰ ਕੁਛ ਖੋਲਤਾ ਵੀ ਦੇਖ ਨਾ ਲਵੇ ਕੋਈ। ਚਲੀਏ ਚੱਲ ਫਿਰ ਬਰਸੀਨੋਂ ਪਾ ਗਈਏ ਰੇ ਮਾਈ ਪਾ ਦਈਏ ਫਿਰ, ਤੇ ਫਿਰ ਚੱਲਦੇ ਆ ਘਰ ਨੂੰ।
ਚੱਲ।
ਵੀਰੋ, ਬਰਸੀਨ ਮਾਈ ਪਾਤੀ ਆ ਰੇ ਤੇ ਹੁਣ ਹੋ ਗਏ ਫਰੀ ਤੇ ਚੱਲਦੇ ਆ ਘਰਾਂ ਨੂੰ। ਤੇ ਵੀਡੀਓ ਵਧੀਆ ਲੱਗੇ ਕਰੇ ਵੀਰੇ, ਲਾਈਕ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ। ਬਾਕੀ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ ਹੋਰ ਬਲੌਗ ਦੇ ਨਾਲ, ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।